ਅੰਮ੍ਰਿਤਧਾਰੀ ਜਿਹੜਾ ਗੁਰਸਿੱਖ ਹੈ, ਜਿਹੜਾ ਬਾਣੀ ਦਾ ਧਾਰਨੀ ਹੈ, ਬਾਣੇ ਦਾ ਧਾਰਨੀ ਹੈ, ਉਹਦਾ ਮੱਥਾ ਇੱਕ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਹੋਰ ਦੂਜੇ ਤੀਜੀ ਕਿਸੇ ਕਬਰ ਤੇ, ਕਿਸੇ ਮੜ੍ਹੀ ਤੇ, ਕਿਸੇ ਮਸਾਣੀ ਤੇ, ਕਿਸੇ ਪੀਰ ਦੀ ਦਰਗਾਹ ਤੇ, ਕਿਸੇ ਮਨਮਤੀ ਥਾਂ ਦੇ ਉੱਪਰ ਝੁਕਣਾ ਨਹੀਂ ਚਾਹੀਦਾ। ਇੱਕ ਪਾਸੇ ਅਸੀਂ ਗ੍ਰੰਥੀ ਸਿੰਘ ਦੀ ਡਿਊਟੀ ਕਰ ਰਹੇ ਹਾਂ, ਦੂਜੇ ਸਾਡੇ ਘਰਾਂ ਦੇ ਵਿੱਚ ਪੀਰਾਂ ਦੀਆਂ ਸਮਾਧਾਂ ਨੇ। ਇਹ ਕਿੱਥੋਂ ਦੀ ਗੁਰਮਤਿ ਹੈ? ਉਹਨੂੰ ਤਾਂ ਹਾਲੇ ਇਸ ਚੀਜ਼ ਦਾ ਗਿਆਨ ਹੀ ਨਹੀਂ ਹੋਇਆ। ਜਿਹੜੀ ਗੱਲ ਗੁਰਦੇਵ ਪਾਤਸ਼ਾਹ, ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਅੰਮ੍ਰਿਤ ਵੇਲੇ ਬਾਣੀ ਵਿੱਚ ਸਮਝਾ ਰਹੇ ਨੇ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਕਿ ਗੁਰਦੇਵ ਪਾਤਸ਼ਾਹ ਜੀ ਕਹਿੰਦੇ ਨੇ ਕਿ ਇੱਕ ਤੋਂ ਬਗੈਰ ਛੁੱਟ ਤੋਂ ਕਿਸੇ ਹੋਰ ਨੂੰ ਮੰਨਦਾ ਨਹੀਂ, ਕਿਉਂਕਿ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ, ਕਿ ਭਾਈ ਇੱਕੋ ਦਾਤਾ ਹੈ, ਉਸ ਦਾਤੇ ਨੂੰ ਮੰਨ। ਇੱਕਾ ਬਾਣੀ ਇੱਕ